ਉਤਸਵ ਕਮੇਟੀ ਨੇ ਬੜੇ ਸੁਚੱਜੇ ਸੁਚਾਰੂ ਢੰਗ ਦੇ ਨਾਲ ਆਪਣੇ ਸਾਥੀ ਸਹਿਯੋਗੀ ਸੱਜਣਾ ਦੇ ਨਾਲ ਮਿਲ ਕੇ ਖੰਨਾ ਨਿਵਾਸੀਆਂ ਲਈ ਸੁਚੱਜੇ ਪ੍ਰਬੰਧ ਕੀਤੇ, ਜਿਸ ਦੇ ਵਿੱਚ ਲਗਾਤਾਰ ਕਈ ਦਿਨਾਂ ਤੋਂ ਤਿਆਰੀਆਂ ਦੀ ਦੇਖ ਰੇਖ ਸਰਦਾਰ ਗੁਰਕੀਰਤ ਸਿੰਘ ਕੋਟਲੀ ਸਾਹਿਬ, ਸਾਬਕਾ ਮੰਤਰੀ ਪੰਜਾਬ, ਜੋ ਆਪਣੇ ਪਰਿਵਾਰ ਦੇ ਨਾਲ ਸਰਦਾਰ ਤੇਜ ਪ੍ਰਕਾਸ਼ ਸਿੰਘ ਜੀ ਕੋਟਲੀ ਉਹਨਾਂ ਦੇ ਨਾਲ ਇੱਥੇ ਬੈਠੇ ਨੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੈਡਮ ਗੁਰਪ੍ਰੀਤ ਕੌਰ ਜੀ ਕੋਟਲੀ, ਸਮੁੱਚਾ ਉਹਨਾਂ ਦਾ ਪਰਿਵਾਰ, ਸਰਦਾਰ ਲਖਵੀਰ ਸਿੰਘ ਜੀ ਲੱਖਾ ਪਾਇਲ ਜੀ, ਸਤਿਕਾਰਯੋਗ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਜੀ, ਬਹੁਤ ਹੀ ਨੇਕ ਤੇ ਦਿਆਨਤਦਾਰ ਲੀਡਰ, ਉਹ ਵੀ ਆਪਣੀ ਸ਼ਮੂਲੀਅਤ ਦੇ ਨਾਲ ਸਾਡੇ ਸਮਾਗਮ ਦੀ ਰੌਣਕ ਨੂੰ ਵਧਾ ਰਹੇ ਨੇ। ਸਾਰੇ ਨਗਰ ਨਿਵਾਸੀ, ਧਾਰਮਿਕ ਸੰਸਥਾਵਾਂ ਦੇ ਨੁਮਾਇੰਦਗੇ, ਵਪਾਰਿਕ ਸੰਸਥਾਵਾਂ ਦੇ ਨੁਮਾਇੰਦਗੇ, ਸਮਾਜਿਕ ਸੰਸਥਾਵਾਂ, ਵਪਾਰਿਕ ਸੰਸਥਾਵਾਂ, ਰਾਜਨੀਤਿਕ ਸੰਸਥਾਵਾਂ ਦੇ ਨੁਮਾਇੰਦੇ ਮਿਲ ਕੇ ਇੱਕ ਪਰਿਵਾਰਕ ਮਾਹੌਲ ਦੇ ਨਾਲ ਇੱਕ ਖੂਬਸੂਰਤ ਦੁਸ਼ਹਿਰੇ ਦਾ ਸਮਾਗਮ ਜਿਨ੍ਹਾਂ ਨੇ ਉਲੀਕਿਆ। ਸੋ ਪ੍ਰਭੂ ਸ਼੍ਰੀ ਰਾਮ ਜੀ ਦੇ ਆਸ਼ੀਰਵਾਦ ਦੇ ਨਾਲ, ਪੂਰੀ ਧਾਰਮਿਕ ਪਰੰਪਰਾਵਾਂ ਦੇ ਨਾਲ, ਸ਼ਸਤਰ ਪੂਜਾ ਦੇ ਨਾਲ, ਵਿਧੀ ਵਿਧਾਨ ਦੇ ਨਾਲ, ਆਪਣੇ ਇਲਾਕਾ ਨਿਵਾਸੀਆਂ ਨੂੰ ਸਮਰਪਣ ਦੀ ਭਾਵਨਾ ਦੇ ਨਾਲ, ਏਕਤਾ ਦੀ ਭਾਵਨਾ ਦੇ ਨਾਲ, ਪ੍ਰੇਮ ਪਿਆਰ ਦੀ ਭਾਵਨਾ ਦੇ ਨਾਲ ਇਸ ਦੁਸ਼ਹਿਰੇ ਦੇ ਤਿਉਹਾਰ ਦੇ ਪ੍ਰਬੰਧ ਸਮੁੱਚੀ ਪ੍ਰਬੰਧਕ ਕਮੇਟੀ ਇੱਥੇ ਹਾਜ਼ਰ। ਬੇਨਤੀ ਹੈ ਸਾਰਿਆਂ ਨੇ ਆਪਣੇ ਮੋਬਾਈਲ, ਆਪਣੇ ਪਰਸ, ਆਪਣੀ ਚੈਨ, ਆਪਣੀ ਹਰ ਇੱਕ ਚੀਜ਼ ਦਾ ਧਿਆਨ ਰੱਖਣਾ ਹੈ। ਨਾ ਸ਼ਰਾਰਤ ਕਰਨੀ ਹੈ, ਨਾ ਕਰਨ ਦੇਣੀ ਹੈ, ਔਰ ਬੜੀ ਸ਼ਾਂਤੀ ਦੇ ਨਾਲ ਜੈਘੋਸ਼ ਪ੍ਰਭੂ ਸ਼੍ਰੀ ਰਾਮ ਦੇ। ਜੈ।